ਵਾਹਿਗੁਰੂ ਮਿਹਰ ਕਰੇ ਸਭ ਤੇ। ਇਹ ਤਿੰਨ ਟਰੈਕਟਰ ਪਹੁੰਚ ਗਏ ਆਪਾਂ
ਫਾਈਨਲੀ ਘਰੇ ਤੇ ਮੱਥਾ ਟੇਕ ਕੇ ਟਰੈਕਟਰ ਕਰਦੇ ਅੰਦਰ ਆਪਾਂ ਹੁਣ ਤਿੰਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਆਏ ਹੋਏ ਹਾਂ ਘੋੜੀਆਂ ਦੇਖਣ, ਘੋੜੀਆਂ ਖਰੀਦਾਂਗੇ ਹੁਣ, ਫਾਰਮ ਆਪਣਾ ਰੈਡੀ ਹੋ ਰਿਹਾ ਤੇ ਨਵੇਂ ਵੀਰਾਂ ਦਾ ਕਰਾਂਗੇ ਸ਼ੌਂਕ ਪੂਰਾ। ਅੱਜ ਅਸੀਂ ਆਏ ਹਾਂ ਸਮਾਣੇ ਤੋਂ ਅੱਗੇ ਪੈਂਦਾ ਘੱਗਾ, ਘੱਗਾਂ ਦੇ ਘੱਗੇ ਦੇ ਨਾਲ ਆ ਪਿੰਡ ਅਤਾਲਾ, ਤੇ ਸਾਡੀ ਟੀਮ ਖੜੀ ਹੈ ਬਈ। ਪਹਿਲੀਆਂ ਘੋੜੀਆਂ ਅਸੀਂ ਇਸ ਘਰ ਦੇ ਵਿੱਚ ਦੇਖੀਆਂ ਨੇ, ਤੁਹਾਨੂੰ ਵੀ ਦਿਖਾਉਣੇ ਆ। ਆਹ ਸੀਗਾ ਮੁੰਡਾ ਛੋਟਾ ਸਵਾਰ, ਕਿਵੇਂ ਆ? ਇਹ ਮੁੰਡਾ ਦੇਖਦਾ ਹੁੰਦਾ ਆਪਣੀਆਂ ਵੀਡੀਓ, ਦੇਖਦਾ ਹੁੰਦਾ ਕਿ ਫਿਰ ਬਲੌਗ ਦੇਖਦਾ ਵੱਡੀਆਂ ਕਿ Instagram ਤੇ?
Instagram.
ਠੀਕ ਹੈ, ਮੈਨੂੰ ਕਹਿੰਦਾ ਦਵਿੰਦਰ ਵੀਰੇ ਤੂੰ? ਮੈਂ ਹਾਂਜੀ। ਤੇ ਆ ਇਹਨਾਂ ਕੋਲੇ ਸੂਰਜ ਦਾ ਵਛੇਰਾ ਜੀ, ਇੱਕ ਵਛੇਰਾ ਸੀ ਤੇ ਦੋ ਘੋੜੀਆਂ ਸੀਗੀਆਂ ਜਿਹੜੀਆਂ ਘੋੜੀਆਂ ਆਪਾਂ ਦੇਖਣ ਆਏ ਸੀਗੇ ਅੱਜ। ਇਹ ਘੋੜੀਆਂ ਨੇ, ਇੱਕ ਘੋੜੀਆਂ ਦੇਖ ਕੇ ਕਰਦੇ ਆ ਗੱਲਬਾਤ ਜੇ ਫਿੱਟ ਆਈਆਂ ਆਪਣੇ। ਲੈ ਵੀ ਦੋਸਤੋ, ਇਹ ਘੋੜੀਆਂ ਤਾਂ ਆਈਆਂ ਨਹੀਂ ਫਿੱਟ, ਪਰ ਅਸੀਂ ਕਰਤਾ ਅੱਜ ਘੋੜੀਆਂ ਦਾ ਕੈਂਸਲ। ਸੋਚਿਆ ਵੀ ਅੱਜ ਕੁਝ ਵੱਡਾ ਕਰੀਏ। ਹਾਂਜੀ, ਤੇ ਅੱਜ ਕੁਝ ਵੱਡਾ ਕਰਨ ਚੱਲੇ ਆ। ਚੱਲਦੇ ਆ ਹੁਣ ਉੱਥੇ ਪਹੁੰਚ ਕੇ। ਪਹਿਲਾਂ ਤਾਂ ਅਸੀਂ ਹੁਣ ਉਰੋਂ ਸਿੱਧਾ ਆਪਣੇ ਪਿੰਡ ਚੱਲਾਂਗੇ, ਪਿੰਡੋਂ ਅਸੀਂ ਚੱਕਾਂਗੇ ਸਾਡੇ ਨਾਲ ਦੇ ਸਾਥੀ, ਨਾਲ ਦੇ ਸਾਥੀਆਂ ਤੋਂ ਬਾਅਦ ਚੱਲਦੇ ਆ ਪਟਿਆਲੇ। ਸਾਡੇ ਨਾਲ ਬਲੌਗ ਦੇ ਐਂਡ ਤੱਕ ਜੁੜੇ ਰਹੋ ਤੇ ਅੱਜ ਫਿਰ ਵਧਾਈਆਂ ਦੇਣੀਆਂ ਬਣਦੀਆਂ ਨੇ ਕਮੈਂਟਾਂ ਦੇ ਵਿੱਚ। ਵੈਸੇ ਤਾਂ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ, ਆਪਣੇ ਖੇਤਾਂ ਦੇ ਰਾਜੇ ਵਾਸਤੇ ਅਸੀਂ ਲੈਣ ਲੱਗੇ ਹਾਂ ਹਾਰ। ਇਹਦੇ ਵਾਸਤੇ ਲੈਣਾ ਬਣਦਾ ਵੀ ਆ, ਕਿਉਂਕਿ ਬਈ ਜਿਹੜੇ ਵੀਰ ਖੇਤੀ ਕਰਦੇ ਆ ਉਹਨਾਂ ਨੂੰ ਪਤਾ ਕਿ ਕਮਾ ਕੇ ਵੀ ਇਹਨੇ ਦੇਣਾ ਹਨਾ।
ਜੱਟ ਦਾ ਅਸਲ ਕਮਾਊ ਪੁੱਤ ਇਹ ਹੁੰਦਾ ਚਲਾਉਣ ਵਾਲਾ ਬਾਅਦ।
ਜੀ ਜੀ ਜੀ, ਐ ਵੀ ਪਹੁੰਚ ਗਿਆ ਅਸੀਂ ਕਹਿੰਦੇ ਏਜੰਸੀ। ਸਾਰੇ ਮੈਨੂੰ ਕਹਿਮੋ ਬਾਈ, ਕਿਵੇਂ ਲੱਗੇ ਟਰੈਕਟਰ? ਪੰਗੂ ਵੀਰ ਵੀ ਪਹੁੰਚ ਗਿਆ। ਪੰਗੂ ਵੀਰ ਕੈਸੇ ਹੋ ਬਾਈ? ਚੱਲ ਆ ਜਾਓ। ਇੱਕ ਟਰੈਕਟਰ ਗਿਆ ਹੋਇਆਗਾ ਤੇ ਇੱਕ ਤਾਂ ਆ ਲਿਆ ਬਾਈ ਸੱਤ ਸੌ ਚੁਤਾਲੀ, ਦੋ ਸੱਤ ਸੌ ਚੁਤਾਲੀ ਲਏ ਨੇ ਤੇ ਇੱਕ ਲਿਆ ਅੱਠ ਸੌ ਪਚਵੰਜਾ। ਆਜੋ ਚੱਲੀਏ ਜੀ ਅੰਦਰ ਦਿਖਾਈਏ ਆਪਾਂ। ਇਹ ਕਿਹੜਾ ਆ ਗਿਆ? ਨੌ ਸੌ ਉਣੱਤਰ, ਇਹ ਨੌ ਸੌ ਉਣੱਤਰ ਫੋਰ ਬਾਈ ਫੋਰ। ਸਾਰੀ ਗੱਲਬਾਤ ਕਰਦੇ ਆਪਾਂ ਵੀਰ ਉਹਨਾਂ ਨਾਲ। ਪਹਿਲਾਂ ਏਜੰਸੀ ਕਹਿੰਦੇ ਕਿਤੇ ਹੋਰ ਸੀਗੀ, ਹੁਣ ਸਵਰਾਜ ਵਾਲਿਆਂ ਦੀ ਇੱਥੇ ਆ ਗਈ।
ਇਹ ਜਿਹੜੀ ਆਪਣੀ ਲੋਕੇਸ਼ਨ ਹੈ ਜੀ ਹੁਣ ਪ੍ਰੋਪਰ, ਇਹ ਨਵੇਂ ਬੱਸ ਸਟੈਂਡ ਦੇ ਨੇੜੇ ਮਾਲ ਦੇ ਸਾਹਮਣੇ ਹੈ ਜੀ, ਚੋਰੇ ਮੋੜ ਦੇ ਸਾਹਮਣੇ।
ਜੀ ਜੀ,
ਇਹ ਸਾਡੀ ਲੋਕੇਸ਼ਨ ਹੈ ਜੀ, ਜਿਹੜੀ ਅਸੀਂ ਪਿਛਲੇ ਪੰਜ ਸਾਲ ਤੋਂ ਇੱਥੇ ਏਜੰਸੀ ਖੋਲ੍ਹੀ ਹੈ ਜੀ ਸਵਰਾਜ ਦੀ।
ਠੀਕ ਠੀਕ ਹੈ ਜੀ।
ਪਹਿਲਾਂ ਏਜੰਸੀ ਇੱਥੇ ਰਾਜਪੁਰਾ ਰੋਡ 'ਤੇ ਪੈਟਰੋਲ ਪੰਪ 'ਤੇ ਹੁੰਦੀ ਸੀ, ਉਹ ਬੰਦ ਹੋ ਗਈ ਸੀ, ਕਿਸੇ ਹੋਰ ਬੰਦੇ ਲਵੇ ਸੀਗੀ।
ਹਾਂਜੀ ਹਾਂਜੀ ਜੀ,
ਹੁਣ ਸਾਡੇ ਲਵੇ ਆਈ ਨੂੰ ਪੰਜ ਸਾਲ ਹੋ ਗਏ ਜੀ ਏਜੰਸੀ ਨੂੰ।
ਠੀਕ ਹੈ।
ਹਾਂਜੀ
ਤੇ ਆਪਾਂ ਜੇ ਟਰੈਕਟਰਾਂ ਦੀ ਗੱਲ ਕਰੀਏ, ਜਿਵੇਂ ਨਵੇਂ ਕੰਡੀਸ਼ਨ ਦੇ ਵਿੱਚ ਸੱਤ ਸੌ ਚੁਤਾਲੀ ਆਇਆ ਜੀ, ਇਹ ਫੋਰ ਬਾਈ ਫੋਰ ਵੀ ਆਇਆ, ਲੋਕ ਕਿੰਨਾ ਕੁ ਪਿਆਰ ਦੇ ਰਿਹਾ ਇਹਨੂੰ?
ਜੀ। ਦੇਖੋ ਸਰ, ਸਵਰਾਜ ਨੂੰ ਤਾਂ ਪਹਿਲੀ ਤਾਂ ਗੱਲ ਇਹ ਹੈ ਜੀ ਕਿ ਕਿਸੇ ਨੂੰ ਪੁੱਛਣ ਜਾਂ ਦੱਸਣ ਬਾਰੇ ਲੋੜ ਹੀ ਨਹੀਂ ਪੈਂਦੀ।
ਸਦਾ ਬਹਾਰ ਟਰੈਕਟਰ ਨੇ
ਸਦਾਬਹਾਰ ਟਰੈਕਟਰ ਹੈ ਇਹ ਤਾਂ। ਜਦੋਂ ਉੱਨੀ ਸੌ ਚੁਹੱਤਰ 'ਚ ਟਰੈਕਟਰ ਬਣਿਆ, ਇੰਡੀਆ ਦਾ ਪਹਿਲਾ ਸਵਦੇਸ਼ੀ ਟਰੈਕਟਰ ਸਵਰਾਜ ਬਣਿਆ ਸੀਗਾ।
ਜੀ। ਬਿਲਕੁਲ
ਉਦੋਂ ਬਾਅਦ ਸਵਰਾਜ ਦੀ ਜਿਉਂ ਮਸ਼ਹੂਰੀ ਹੁੰਦੀ ਹੁੰਦੀ ਅੱਜ ਤੁਸੀਂ ਦੋ ਹਜ਼ਾਰ ਪੱਚੀ 'ਚ ਆਪਾਂ ਆ ਗਏ।
ਅੱਜ ਦੋ ਹਜ਼ਾਰ ਪੱਚੀ 'ਚ ਇੰਨਾ ਲੋਕੀ ਇਸ ਬ੍ਰਾਂਡ ਨੂੰ ਪਿਆਰ ਕਰਦੇ ਆ, ਤੁਸੀਂ ਇਹ ਲਾ ਲਓ ਪੈਨ ਇੰਡੀਆ ਦੇ ਵਿਚਕਾਰ ਹੁਣ ਨੰਬਰ ਵਨ 'ਤੇ ਹੀ ਆ ਗਿਆ ਜੀ ਸਵਰਾਜ।
ਜੀ ਬਿਲਕੁਲ ਜੀ ਬਿਲਕੁਲ।
ਪਹਿਲਾਂ ਪੰਜਾਬ ਹਰਿਆਣਾ 'ਚ ਨੰਬਰ ਵਨ ਸੀਗੇ, ਹੁਣ Indian tractor of the year ਦਾ ਤੁਸੀਂ ਈਵਨ ਕਿ ਗੂਗਲ 'ਤੇ ਸਰਚ ਮਾਰ ਕੇ ਦੇਖੋਗੇ, Indian tractor of year the company ਨੂੰ ਅਵਾਰਡ ਮਿਲਿਆ ਜੀ ਸਵਰਾਜ ਨੂੰ।
ਹਾਂਜੀ ਹਾਂਜੀ, ਸਵਰਾਜ ਆਉਂਦਾ ਪਹਿਲ ਤੇ। ਜੀ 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 ਜੀ
ਜੇ ਟਰੈਕਟਰ ਦੇ ਕੁਝ ਪੱਲੇ ਹੈਗਾ ਤਾਂ ਹੀ ਹੈ ਜੀ।
ਬਿਲਕੁਲ ਜੀ ਬਿਲਕੁਲ। ਤੇ ਆਪਣੇ ਉਰੇ ਏਜੰਸੀ ਦੇ ਵਿੱਚ ਯਾਨੀ ਕਿ ਜੇ ਕਿਸੇ ਵੀਰ ਨੇ ਫੋਰ ਬਾਏ ਫੋਰ ਨੌ ਸੌ ਉਣੱਤਰ ਹੋ ਗਿਆ ਜੀ, ਅੱਠ ਸੌ ਪਚਵੰਜਾ, ਸੱਤ ਸੌ ਚੁਤਾਲੀ, ਯਾਨੀ ਕਿ ਅਵੇਲੇਬਲ ਰਹਿੰਦੇ ਚੌਵੀ ਘੰਟੇ।
ਜੀ ਹਰੇਕ ਟਾਈਮ ਦੇਖੋ ਸਵਰਾਜ ਦੇ ਇਸ ਟਾਈਮ ਜਿਹੜੇ ਹੈਗੇ ਆ ਬਾਰਾਂ ਤੋਂ ਲੈ ਕੇ ਤੇਰਾਂ ਤਰ੍ਹਾਂ ਦੇ ਟਰੈਕਟਰ ਹੁੰਦੇ ਆ ਜੀ।
ਜੀ
ਇੱਕ ਸਿਲੰਡਰ ਟਰੈਕਟਰ ਤੋਂ ਲੈ ਕੇ ਸਵਰਾਜ ਤੋਂ ਸੱਤਰ ਹੋਰਸ ਪਾਵਰ ਤੱਕ ਕੰਪਨੀ ਟਰੈਕਟਰ ਬਣਾਉਂਦੀ ਹੈ ਜੀ।
ਜੀ ਜੀ
ਉਹਦੇ ਵਿਚਕਾਰ ਸਾਨੂੰ ਤਾਂ ਹਰੇਕ ਕਿਸਮ ਦੀ ਵੈਰਾਈਟੀ ਇੱਥੇ ਰੱਖਣੀ ਪੈਂਦੀ ਹੈ, ਕਿਉਂਕਿ ਗਾਹਕ ਦੇ ਮੌਤ ਦਾ ਕੁਝ ਪਤਾ ਨਹੀਂ ਹੁੰਦਾ, ਹੈ ਨਾ ਜੀ।
ਕੋਈ ਪਤਾ ਨਹੀਂ ਜੀ, ਸਹੀ ਗੱਲ ਹੈ।
ਹੁਣ ਜਿਹੜੇ ਸਾਡੇ ਵੀਰ ਰੇਤੇ ਬਜਰੀ ਦਾ ਕੰਮ ਕਰਦੇ ਆ, ਉਹ ਛੋਟੇ ਮਤਲਬ ਛੋਟੇ ਪਾਵਰ ਦੇ ਟਰੈਕਟਰ ਜ਼ਿਆਦਾ ਪਸੰਦ ਕਰਦੇ ਆ ਸ਼ਹਿਰ 'ਚ ਚੱਲਣ ਵਾਸਤੇ।
ਹੂੰ ਜੀ, ਜਿਹੀ ਡਿਮਾਂਡ ਕਰਦੇ ਉਹੀ ਚੀਜ਼ ਆਪਾਂ ਦੇ ਦਿੰਦੇ ਹਾਂ।
ਜੇ ਜੀ ਡਿਮਾਂਡ ਹੈ ਜੀ, ਜਿਹੋ ਜਿਹੀ ਚੀਜ਼ ਉਹੋ ਜਿਹੀ ਪਾਵਰ, ਉਹੋ ਜਿਹੇ ਪੈਸੇ, ਉਹੋ ਜਿਹਾ ਟਰੈਕਟਰ।
ਜੀ ਬਿਲਕੁਲ ਜੀ,
ਤਾਂ ਸਾਨੂੰ ਸਾਡੇ ਕੋਲ ਸਾਰੀ ਵੈਰਾਈਟੀ ਰੱਬ ਦੀ ਮਿਹਰ ਨਾਲ ਹੁੰਦੀ ਹੈ।
ਠੀਕ ਹੈ।
ਸਿਰਫ ਸਾਨੂੰ ਤਾਂ ਕਸਟਮਰ ਆ ਕੇ ਆਪਦਾ ਸਿਰਫ ਐਂ ਦੱਸੇ ਮਨ ਵੀ ਕਿੰਨੀ ਪਾਵਰ ਦਾ ਟਰੈਕਟਰ ਲੈਣਾ, ਉਹੋ ਜਿਹਾ ਮਾਡਲ ਅਸੀਂ ਨਾਲ ਦੀ ਨਾਲ ਹੀ ਪ੍ਰੋਵਾਈਡ ਕਰਕੇ ਦੇ ਦਿੰਦੇ ਹਾਂ।
ਤੇ ਇੱਕ ਮੈਨੂੰ ਇਹ ਦੱਸੋ ਜੀ, ਇਹਨਾਂ ਤੇ ਲੋਨ ਵਗੈਰਾ ਹੋ ਜਾਂਦਾ?
ਲੋਨ ਦਾ ਤਾਂ ਸਰ ਅੱਜ ਦੀ ਡੇਟ ਦੇ ਵਿੱਚ ਘਰ ਇੰਨਾ ਸੌਖਾ ਕੰਮ ਹੋ ਗਿਆ, ਤੁਸੀਂ ਲਾ ਲਓ ਆਧਾਰ ਕਾਰਡ ਪੈਨ ਕਾਰਡ 'ਤੇ ਬਿਨਾਂ ਜ਼ਮੀਨ ਤੋਂ ਹੀ ਲੋਨ ਹੋਣ ਲੱਗ ਗਏ।
ਹੂੰ ਓਕੇ,
ਜਦੋਂ ਦਾ ਲੋਨ ਦਾ ਕੰਮ ਸਿਰਫ ਪੈਨ ਕਾਰਡ ਆਧਾਰ ਕਾਰਡ ਦੇ ਸਿਰ 'ਤੇ ਹੋਣ ਲੱਗ ਗਿਆ, ਉਦੋਂ ਬਾਅਦ ਟਰੈਕਟਰਾਂ ਦੀ ਕੀ ਹਰੇਕ ਚੀਜ਼ ਦੀ ਸੇਲ 'ਚ ਬਹੁਤ ਫਰਕ ਪਿਆ, ਵੱਧ ਗਈ ਸੇਲ ਯਾਨੀ।
ਠੀਕ ਹੈ ਜੀ।
ਪਹਿਲਾਂ ਲੋਕੀ ਕੀ ਸੀਗਾ, ਅੱਜ ਮਤਲਬ ਸਰਕਾਰੀ ਬੈਂਕ 'ਚ ਲੋਨ ਕਰਾਉਣ ਜਾਂਦੇ ਸੀਗੇ ਜੀ, ਜ਼ਮੀਨ ਦੀ ਜਮ੍ਹਾਂਬੰਦੀ ਦੇ ਤੀ, ਜ਼ਮੀਨ ਗਹਿਣੇ ਕਰਾਤੀ, ਉਹ ਪਹਿਲੇ ਜਿਹੜਾ ਸਮਾਂ ਸੀਗਾ ਲੰਘ ਗਿਆ ਜੀ।
ਬਿਲਕੁਲ ਜੀ ਬਿਲਕੁਲ ਜੀ। ਹੂੰ
ਹੁਣ ਤਾਂ ਤੁਸੀਂ ਆਧਾਰ ਕਾਰਡ ਪੈਨ ਕਾਰਡ ਲੈ ਕੇ ਆਓ, ਕਿਸੇ ਵੀ ਜ਼ਮੀਨ ਦੀ ਆਪਾਂ ਨੂੰ ਲੋੜ ਨਹੀਂ, ਦੋ ਤੁਸੀਂ ਪਾਸਪੋਰਟ ਸਾਈਜ਼ ਫੋਟੋਆਂ ਲੈ ਕੇ ਆਉਣੀ ਹੈ, ਈਵਨ ਕਿ ਚੈੱਕ ਦੀ ਵੀ ਲੋੜ ਨਹੀਂ ਜਿਹੜੀ ਤੋਂ ਹਾਂ ਏ ਟੀ ਐਮ ਤੋਂ ਹੀ ਤੁਹਾਡੀ ਲੋਨ ਦੀਆਂ ਕਿਸ਼ਤਾਂ ਕੱਟੀਆਂ ਜਾਣਗੀਆਂ, ਚੈੱਕ ਦੇ ਵੀ ਲੋੜ ਨਹੀਂ ਰਹੀ ਜੀ ਹੁਣ।
ਜੀ ਜੀ ਹੂੰ, ਸੌਖਾ ਹੋ ਗਿਆ ਹੁਣ ਪਹਿਲਾਂ ਨਾਲੋਂ। ਕਿਸ਼ਤਾਂ ਚਾਹੇ ਤੁਸੀਂ ਚਾਰ ਸਾਲ ਦੀਆਂ, ਪੰਜ ਸਾਲ ਦੀਆਂ, ਜਿਵੇਂ ਮਰਜ਼ੀ ਕਰਵਾ ਸਕਦੇ ਹੋ।
ਚਾਹੇ ਹਾਂਜੀ ਹਾਂਜੀ ਬਿਲਕੁਲ ਜੀ।
ਜਿਵੇਂ ਸੱਤ ਸੌ ਚੁਤਾਲੀ ਖੜਿਆ ਜੀ, ਫੋਰ ਬਾਈ ਫੋਰ ਤੇ ਇਹਦੇ ਵਿੱਚ ਕਿੰਨਾ ਕੁ ਫਰਕ ਹੈ?
ਹਾਂਜੀ ਫੋਰ 'ਤੇ ਦੇਖੋ ਸਰ, ਫੋਰ ਬਾਈ ਫੋਰ ਦਾ ਇੱਕ ਲਹਿਦਾ ਹੀ ਤਜਰਬਾ ਹੈ ਜੀ ਟਰੈਕਟਰ ਦਾ, ਲਹਿਦਾ ਹੀ ਮਤਲਬ ਰੁਤਬਾ ਹੈ।
ਠੀਕ ਹੈ ਜੀ।
ਦੇਖੋ ਸਵਰਾਜ ਸੱਤ ਸੌ ਚੁਤਾਲੀ, ਅੱਠ ਸੌ ਪਚਵੰਜਾ ਦੁਨੀਆ ਚਲਾਉਂਦੀ ਹੈ ਜੀ।
ਹਾਂਜੀ ਜੀ,
ਫੋਰ ਬਾਈ ਫੋਰ ਜਿਹੜਾ ਟਰੈਕਟਰ ਹੈ ਉਹ ਮਤਲਬ ਹਰੇਕ ਬੰਦੇ ਕੋਲ ਨਹੀਂ ਹੁੰਦਾ, ਵਿਰਲੇ ਬੰਦਿਆਂ ਕੋਲ ਹੁੰਦਾ, ਹੈ ਨਾ ਜੀ।
ਵਿਰਲਿਆਂ ਕੋਲ ਜੀ, ਠੀਕ
ਇੱਕ ਤਾਂ ਫੋਰ ਬਾਈ ਫੋਰ ਟਰੈਕਟਰ ਦੀ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਪਿੰਡ 'ਚ ਬੰਦੇ ਦੀ ਲਹਿਦੀ ਪਛਾਣ ਹੋ ਜਾਂਦੀ ਹੈ। ਹੁਣ ਮੰਨ ਲਓ ਜਿਵੇਂ ਤੁਸੀਂ ਫੋਰ ਬਾਈ ਫੋਰ ਟਰੈਕਟਰ ਲੈ ਗਏ, ਮੇਰੇ ਵਰਗਾ ਬੰਦਾ ਤੁਹਾਡੇ ਪਿੰਡ ਆ ਗਿਆ ਕਿ ਬਾਈ ਮੈਂ ਫਲਾਣੇ ਦੇ ਘਰੇ ਜਾਣਾ, ਤਾਂ ਪਿੰਡ 'ਚ ਸੱਥਾਂ 'ਤੇ ਬੈਠੇ ਲੋਕੀ ਪਤਾ ਕੀ ਕਹਿਣਗੇ, ਅੱਛਾ ਬਾਈ ਜਿਨ੍ਹਾਂ ਕਿ ਜਿਨ੍ਹਾਂ ਲਵੇ ਫੋਰ ਬਾਈ ਫੋਰ ਆ, ਐਂ ਦੀ ਕਰਕੇ ਐਂ ਪਰਲੀ ਬੀਹੀ 'ਚ ਘਰ ਹੈ ਜੀ ਉਹਨਾਂ ਦਾ, ਇੱਕ ਲਹਿਦੀ ਪਛਾਣ ਹੋ ਗਈ, ਅਲੱਗ ਜਾ ਗਿਆ ਜੀ।
ਜੀ। ਹਾਂਜੀ ਹਾਂਜੀ ਜੀ, ਠੀਕ, ਬ੍ਰੈਂਡ ਬਣ ਗਿਆ ਜੀ ਹੁਣ। ਜੀ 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 ਹਾਂ, ਨਾਲੇ ਅਲੱਗ ਜਿਹਾ ਆ ਗਿਆ ਹੁਣ। ਪਹਿਲਾਂ ਲਾ ਲਓ ਤੁਸੀਂ ਸਿੰਪਲ ਟਰੈਕਟਰ ਹੀ ਚੱਲਦੇ ਹੁੰਦੇ ਸੀ, ਅੱਜ ਕੱਲ੍ਹ ਫੋਰ ਬਾਈ ਫੋਰ ਆ ਗਏ, ਹੈ ਨਾ ਜੀ।
ਹਾਂਜੀ ਹਾਂਜੀ ਫੋਰ ਬਾਈ ਫੋਰ ਆ
ਤੇ ਫਾਰਮਰ ਵੀਰ ਜਿਹੜੇ ਵੀ ਆਪਣੀ ਵੀਡੀਓ ਦੇਖ ਕੇ ਆਉਣਗੇ, ਆਪਾਂ ਡਿਸਕਾਊਂਟ ਦੇਵਾਂਗੇ ਜੀ ਉਹਨਾਂ ਨੂੰ।
ਬਿਲਕੁਲ ਬਿਲਕੁਲ ਫੁੱਲ ਡਿਸਕਾਊਂਟ ਹੈ।
ਠੀਕ ਹੈ ਜੀ, ਲੈ ਵੀ ਬੇਫਿਕਰ ਹੋ ਕੇ ਆ ਜਾਓ
ਮੈਂ ਕਹਿੰਦਾ ਜੀ ਅਸੀਂ ਤਾਂ ਅਸੀਂ ਤਾਂ ਕਲਮ ਹੀ ਫਾਰਮਰ ਵੀਰ ਦੇ ਹੱਥ 'ਤੇ ਫੜਾ ਦਿੰਦੇ ਹਾਂ, ਜਿੰਨਾ ਡਿਸਕਾਊਂਟ ਭਰਨਾ ਆਪਦੀ ਮਰਜ਼ੀ ਦਾ ਭਰ ਲਓ, ਲੈ ਲਓ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਜੀ। ਜੀ, ਤੇ ਨੰਬਰ ਵੀ ਆਪਣਾ ਦੱਸ ਦਿਓ।
ਨੰਬਰ ਮੇਰਾ ਹੈਗਾ ਜੀ ਇਕਿਆਸੀ ਅਠਾਨਵੇਂ ਅੱਠ ਸੌ ਪਚਵੰਜਾ ਅੱਠ ਸੌ ਪਚਵੰਜਾ ਜੀ।
ਹਾਂਜੀ, ਤੇ ਬਾਈ ਉਹਨਾਂ ਕੋਲ ਹੋਰ ਵੀ ਬਹੁਤ ਸਾਰੇ ਟਰੈਕਟਰ ਬਾਹਰ ਖੜਿਆ, ਉਹ ਤੁਹਾਨੂੰ ਬਾਹਰ
ਸਾਰੇ ਸਾਰੇ ਮਾਡਲ ਅਵੇਲੇਬਲ ਹੈ ਜੀ, ਆ ਜਾਓ ਤੁਹਾਨੂੰ ਦਿਖਾ ਦਿੰਦੇ ਹਾਂ ਜੀ।
ਜੀ ਜੀ ਆਓ ਤੁਹਾਨੂੰ ਬਾਹਰ ਦਿਖਾਉਣਾ। ਉਹ ਤਾਂ ਮੈਂ ਕਹਿੰਦਾ ਚੌਵੀ ਘੰਟੇ ਰੌਣਕਾਂ ਲੱਗੀਆਂ ਰਹਿੰਦੀਆਂ ਤੁਹਾਡੇ, ਹਨਾ ਜੀ।
ਹਾਂ, ਰੱਬ ਦੀ ਮਿਹਰ ਹੈ ਜੀ ਪੂਰੀ।
ਜੀ ਜੀ ਜੀ, ਜੇ ਆਪਾਂ ਕੁਆਲਿਟੀ ਦਿੰਦੇ ਹਾਂ ਤਾਂ ਚੀਜ਼ ਵਿਕਦੀ ਹੈ ਜੀ, ਤਾਂ ਹੀ।
ਕੁਆਲਿਟੀ ਜੀ, ਕੁਆਲਿਟੀ ਦੇ ਨਾਲ ਸਰਵਿਸ ਵੀ ਦੇਈਦੀ ਹੈ ਬਾਈ ਜੀ, ਇਹੋ ਜਿਹੀ ਗੱਲ ਨਹੀਂ, ਇਕੱਲਾ ਸਾਡਾ ਸੇਲ ਦਾ ਕੰਮ ਨਹੀਂ, ਸੇਲ ਦੇ ਨਾਲ ਸਰਵਿਸ ਦਾ ਵੀ ਕੰਮ ਹੈ।
ਬਿਲਕੁਲ ਜੀ। ਲੈ ਵੀ ਉੱਥੋਂ ਨਿਗਾਹ ਮਰਵਾ ਦੇ ਸਿਰੇ ਤੱਕ ਟਰੈਕਟਰ ਹੀ ਟਰੈਕਟਰ ਖੜਿਆ।
ਜਿੰਨੇ ਜਿੰਨਾ ਕੁ ਤੁਹਾਡਾ ਬਜਟ ਹੈ, ਜਿਹੋ ਜਿਹੀ ਚੀਜ਼ ਤੁਸੀਂ ਮੰਗਦੇ ਹੋ, ਸਾਰੀਆਂ ਚੀਜ਼ਾਂ ਇੱਥੋਂ ਮਿਲ ਜਾਣਗੀਆਂ।
ਸਾਰੇ ਵਧੀਆ ਤੋਂ ਵਧੀਆ ਏ ਕਲਾਸ ਟਰੈਕਟਰ ਮਿਲਣਗੇ ਜੀ।
ਆ ਬਲੂ ਕਲਰ ਦੇ ਵਿੱਚ ਵੀ, ਜਿਹੜੀ ਕਲਰ ਲਾ ਲਓ ਤੁਸੀਂ ਪਹਿਲੀਆਂ ਦੇ ਵਿੱਚ ਆਇਆ ਸੀਗਾ ਹਨਾ ਜੀ, ਤੇ ਇਹ ਬਲੂ ਕਲਰ ਦੇ ਵਿੱਚ ਵੀ ਮਿਲ ਜੂਗਾ ਤੁਹਾਨੂੰ।
ਹਾਂਜੀ ਹਾਂ ਜੀ ਜੀ ਜੀ। ਦੇਖੋ ਹੁਣ ਆਹ ਟਰੈਕਟਰ ਦਾ ਜੀ ਇੰਡੀਆ ਦਾ ਸਭ ਤੋਂ ਜਿਹੜਾ ਹਾਈਐਸਟ ਸੈਲਿੰਗ ਮਾਡਲ ਹੈ, ਸਵਰਾਜ ਸੱਤ ਸੌ ਪੈਂਤੀ ਆਉਂਦਾ ਜੀ।
ਹਾਂਜੀ
ਇਹਦੇ ਵਿਚਕਾਰ ਟਰੈਕਟਰ ਦੇ ਤਿੰਨ ਤਰ੍ਹਾਂ ਦੇ ਮਾਡਲ ਆਉਂਦੇ ਆ।
ਜੀ।
ਇੱਕ ਇੱਕ ਸੱਤ ਸੌ ਪੈਂਤੀ ਐਫ ਈ ਬੇਸ ਮਾਡਲ 'ਚ ਆ ਗਿਆ, ਉਹ ਤੋਂ ਬਿਨਾਂ ਇੱਕ ਜਿਹੜਾ ਅਗਲਾ ਨੈਕਸਟ ਮਾਡਲ ਆ ਗਿਆ ਸੱਤ ਸੌ ਪੈਂਤੀ ਐਫ ਡਬਲ ਈ ਆਉਂਦਾ ਜੀ।
ਹੂੰ ਜੀ।
ਇੱਕ ਇੱਕ ਆ ਗਿਆ ਐਫ ਈ ਦੇ ਵਿਚਕਾਰ ਟੌਪ ਦੇ ਵਿੱਚ। ਇਹ ਹੈਗਾ ਟੌਪ ਦੇ ਵਿਚਕਾਰ ਡਬਲ ਕਲੱਚ ਤੇ ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ। ਜੇ ਤੁਹਾਨੂੰ ਡਿਸਟ੍ਰੀਬਿਊਟਰ ਦੀ ਗੱਲ ਕਰੀਏ ਤਾਂ ਇਹਦੀ ਬੈਕ ਸਾਈਡ ਤੇ ਇੱਕ ਡਬਲ ਡਿਸਟ੍ਰੀਬਿਊਟਰ ਦੇਤਾ, ਜਿਹੜਾ ਕੰਪਿਊਟਰ ਕਰਾਹੇ ਵਾਸਤੇ ਵਧੀਆ ਫੀਚਰ ਹੈ ਜੀ, ਜਿਹੜੇ ਟੌਪ ਮਾਡਲ ਦੇ ਵਿੱਚ ਆ ਗਿਆ।
ਹਾਂਜੀ, ਜਿਹੜੇ ਹੁਣ ਟੌਪ ਮਾਡਲ ਦੇ ਵਿੱਚ ਆਇਆ ਜਾਨੀ
ਤੇ ਨਾਲੇ ਇਹਦਾ ਕਲੱਚ ਹੈਗਾ ਜੀ ਡਬਲ। ਜੇ ਤੁਸੀਂ ਰਿਪਰ ਦੇ ਵੀ ਟਰੈਕਟਰ ਚਲਾਉਣਾ ਚਾਹੋਗੇ ਤਾਂ ਵੀ ਇਹ ਟਰੈਕਟਰ ਤੁਹਾਡਾ ਪੰਤਾਲੀ ਪਾਵਰ ਜਿੰਨੀ ਪਾਵਰ ਦਾ ਕੰਮ ਕਰਦਾ, ਤਾਂ ਵੀ ਟਰੈਕਟਰ ਦਬਦਾ ਨਹੀਂ।
ਤਾਂ ਵੀ ਨਹੀਂ ਦੱਬਦਾ ਜੀ।
ਝੋਟੇ ਟਰੈਕਟਰ ਨੇ ਜੀ, ਮੁੱਕਦੀ ਗੱਲ ਇਹ।
ਹੂੰ ਤੇ ਅਸੈਸਰੀ ਇਹਦੇ ਨਾਲ ਕੀ ਕੁਛ ਹੁੰਦੀ ਆ
ਅਸੈਸਰੀ ਦੇਖੋ ਸਰ, ਛਤਰੀ ਬੰਪਰ ਅਸੀਂ ਆਪਦੇ ਪੱਲਿਓਂ ਲਾ ਕੇ ਦੇ ਦਿੰਦੇ ਆ।
ਜੀ? ਜੀ।
ਵੈਸੇ ਕੰਪਨੀ ਵੱਲੋਂ ਜਿਹੜੀ ਹੈ ਡਰਾਵਰ, ਟਾਪਲਿੰਗ ਹੁੱਕ ਤੇ ਟੂਲ ਕਿੱਟ ਆਉਂਦੀ ਹੈ ਜੀ ਨਾਲ, ਆਪਦੇ ਵੱਲੋਂ ਗਿਫਟ ਦੇ ਦਿੰਦੇ ਆ, ਸਾਡੇ ਵੱਲੋਂ ਗਿਫਟ ਹੈ ਜੀ।
ਹੂੰ ਇਹ ਤੁਸੀਂ ਆਪਣੇ ਵੱਲੋਂ ਗਿਫਟ ਦੇ ਦਿੰਦੇ ਹੋ ਜੀ। ਠੀਕ,
ਸਾਡਾ ਜਿਹੜਾ ਸਵਰਾਜ ਬ੍ਰਾਂਡ ਹੈ ਜੀ ਅੱਠ ਸੌ ਪਚਵੰਜਾ ਦੇ ਨਾਮ ਨਾਲ ਮਸ਼ਹੂਰ ਹੈ, ਤੇ ਮੇਰਾ ਫੋਨ ਨੰਬਰ ਵੀ ਇਕਿਆਸੀ ਅਠਾਨਵੇਂ ਅੱਠ ਸੌ ਪਚਵੰਜਾ ਅੱਠ ਸੌ ਪਚਵੰਜਾ ਜੀ, ਸੌਖਾ ਜਿਹਾ ਨੰਬਰ ਹੈ।
ਤੇ ਕੋਈ ਵੀ ਜਾਣਕਾਰੀ ਲੈਣੀ ਆ ਤੁਸੀਂ ਬੇਫਿਕਰ ਹੋ ਕੇ ਫੋਨ ਕਰ
ਜਦੋਂ ਮਰਜ਼ੀ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ, ਕੋਈ ਚੱਕਰ ਲਈ ਗੱਲ ਨਹੀਂ। ਆ ਜਾਓ, ਤੁਹਾਨੂੰ ਵੀਰ ਭਰਾ ਨਾਲ ਟਰੈਕਟਰ ਜਿਹੜੇ ਦੇ ਦਿੱਤੇ ਹੋ। ਇੱਕ ਸਭ ਤੁਹਾਡੇ ਕੋਲੇ ਜਿਹੇ ਜਿਹਾ ਮਰਜ਼ੀ ਪੁਰਾਣਾ ਟਰੈਕਟਰ ਹੋਏ, ਚਾਹੇ ਤੁਹਾਡੇ ਕੋਲੇ ਸੱਤਰ ਮਾਡਲ ਜੀਟਰ ਟਰੈਕਟਰ ਕਿਉਂ ਨਾ ਹੋਏ, ਜੇ ਤੁਸੀਂ ਉਹ ਵੀ ਸਾਡੇ ਕੋਲੇ ਐਕਸਚੇਂਜ ਕਰਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਹਰ ਕਿਸਮ ਦਾ ਟਰੈਕਟਰ ਐਕਸਚੇਂਜ ਹੋ ਜਾਊਗਾ।
ਜੀ। ਸਵਰਾਜ ਤੋਂ ਬਿਨਾਂ ਹੋਰ ਕੰਪਨੀ ਦਾ ਵੀ ਕੱਟਿਆ ਜਾਊਗਾ ਜੀ?
ਜਿਹੇ ਜਿਹਾ ਜਿਹੇ ਜਿਹਾ ਮਰਜ਼ੀ ਬ੍ਰਾਂਡ ਹੋਏ ਜੀ, ਚਾਹੇ ਪੁਰਾਣੇ ਤੋਂ ਪੁਰਾਣਾ ਹੋਏ, ਉਹ ਵੀ ਅਸੀਂ ਐਕਸਚੇਂਜ ਕਰਦੇ ਹਾਂ ਜੀ।
ਜੀ।
ਅਤੇ ਸਾਡੇ ਕੋਲ ਇਸ ਟਾਈਮ ਪੁਰਾਣੇ ਟਰੈਕਟਰ ਵੀ ਬਹੁਤ ਖੜ੍ਹੇ ਆ ਵਿਕਾਊ,
ਲੈ ਵੀ ਇਸ ਕੰਪਨੀ ਦੇ ਵਿੱਚੋਂ ਕਹਿੰਦੇ ਜੇ ਤੁਹਾਡਾ ਟਰੈਕਟਰ ਬਾਹਰੇ ਦੋ ਲੱਖ ਚਾਲੀ ਹਜ਼ਾਰ ਦਾ ਵੀ ਕੱਟਦਾ ਤਾਂ ਬਾਈ ਉਹਨੀ ਤੁਹਾਡਾ ਢਾਈ ਦਾ ਵੀ ਕੱਟਣਗੇ।
ਢਾਈ ਦਾ ਵੀ ਕੱਟਾਂਗੇ ਜੀ।
ਠੀਕ ਹੈ, ਤੁਹਾਡਾ ਦਸ ਪੰਦਰਾਂ ਹਜ਼ਾਰ ਰੁਪਇਆ ਫਾਇਦਾ ਹੀ ਕਰਨਗੇ ਤੇ ਨਵਾਂ ਟਰੈਕਟਰ ਤੁਸੀਂ ਇੱਥੋਂ ਲਿਜਾ ਸਕਦੇ ਹੋ।
ਮਾਰਕੀਟ ਦਾ ਤੁਸੀਂ ਬਾਹਰੋਂ ਆਪਦੇ ਪੁਰਾਣੇ ਟਰੈਕਟਰ ਦਾ ਮੁੱਲ ਪਵਾ ਕੇ ਆ ਜਾਓ, ਨਵੇਂ ਟਰੈਕਟਰ ਦੇ ਰੇਟ ਦੀ ਟਰਾਈ ਮਾਰ ਲਓ, ਨਵੇਂ ਦੇ ਵਿੱਚ ਵੀ ਤੁਹਾਨੂੰ ਵਧੀਆ ਡਿਸਕਾਊਂਟ ਦੇ ਦਾਂਗੇ, ਪੁਰਾਣੇ ਦੇ ਵਿੱਚ ਵੀ ਤੁਹਾਨੂੰ ਰੇਟ ਵਧੀਆ ਲਾ ਦਾਂਗੇ ਜੀ।
ਹਾਂਜੀ, ਠੀਕ ਹੈ ਜੀ।
ਤੁਹਾਨੂੰ ਯਾਨੀ ਐ ਨਹੀਂ ਤੁਸੀਂ ਕਹਿ ਸਕਦੇ ਵੀ ਸਾਡਾ ਮਾਣ ਨਹੀਂ ਰੱਖਿਆ।
ਨਹੀਂ ਨਹੀਂ, ਬਿਲਕੁਲ ਠੀਕ ਹੈ ਜੀ।
ਇਹ ਹੁਣ ਟਰੈਕਟਰ ਦਾ ਸਵਰਾਜ ਦਾ ਜਿਹੜਾ ਨੌ ਸੌ ਉਣਹੱਤਰ ਹੈ ਜੀ, ਇਹ ਸਾਡਾ ਵੱਡੀ ਪਾਵਰ 'ਚ ਟਰੈਕਟਰ ਆ ਜਾਂਦਾ ਜੀ, ਸ਼ਟਲ ਗੇਅਰ ਵਾਲਾ।
ਹਾਂਜੀ। ਹੂੰ
ਨੌ ਸੌ ਉਣਹੱਤਰ ਦੀ ਪਾਵਰ ਸੱਤਰ ਹੈ ਜੀ ਟਰੈਕਟਰ ਦੀ।
ਕੰਪਨੀ ਨੇ ਪਤਾ ਨਹੀਂ ਕਿਹੜਾ ਜ਼ੋਰ ਪਾਇਆ, ਝੋਟਿਆ ਪੂਰੇ ਟਰੈਕਟਰ ਦਾ ਇਹ।
ਕੰਪਨੀ ਨੇ ਵੈਸੇ ਇਹ ਕਹਿੰਦਾ ਇਹ ਪੂਰੀ ਮਤਲਬ ਐਂ ਲਾ ਲਓ ਜਹਾਜ਼ ਹੈ ਜੀ ਇੱਕ ਤਰ੍ਹਾਂ ਦਾ।
ਹੂੰ
ਜੋ ਪਾਵਰ ਇਹਦੀ ਟਰੈਕਟਰ ਦੀ ਬਣਾਤੀ, ਜੋ ਇਹਦੀ ਇੰਜਣ ਦੀ ਟਾਰਕ ਦੇਤੀ, ਤੀਹ ਕੁਇੰਟਲ ਪੰਜਾਹ ਕਿੱਲੋ ਦਾ ਟਰੈਕਟਰ ਹੈ ਜੀ।
ਜੀ ਜੀ।
ਇੰਨਾ ਹੈਵੀ ਟਰੈਕਟਰ ਕਿਸੇ ਕੰਪਨੀ ਕੋਲੇ ਫੋਰ ਬਾਈ ਫੋਰ ਦਾ ਬਣਿਆ ਨਹੀਂ।
ਆਪਣੇ ਕੋਲੇ ਇਹਦੇ ਨਾਲ ਦਾ ਵੀ ਪਹਿਲਾਂ ਹੈਗਾ ਜੀ, ਤਾਂ ਹੀ ਆਪਾਂ ਅੱਜ ਲੈਣ ਆਏ। ਜੇ ਚੀਜ਼ ਵਰਤ ਕੇ ਵਧੀਆ ਲੱਗੀ ਆਪਾਂ ਨੂੰ, ਉਹ ਬਗੈਰ ਫੋਰ ਬਾਈ ਫੋਰ ਹੈ ਤੇ ਇਸ ਵਾਰੀ ਆਪਾਂ ਫੋਰ ਬਾਈ ਫੋਰ ਲੈ ਲਿਆ।
ਹਾਂਜੀ ਹਾਂਜੀ, ਬਸ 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 ਬਾਈ ਜੀ।
ਆਇਓ ਤੁਸੀਂ। ਤੇ ਤੁਸੀਂ ਉਰੇ ਆਏ ਹੋ ਜੀ, ਤੁਹਾਨੂੰ ਕੀ ਖਾਸੀਅਤ ਲੱਗੀ ਟਰੈਕਟਰਾਂ ਦੇ ਵਿੱਚ ਵੀ ਆਪਾਂ ਸਵਰਾਜ ਹੀ ਲੈਣਾ?
ਸਾਡੇ ਕੋਲ ਪਹਿਲਾਂ ਵੀਰੇ ਸਵਰਾਜ ਨੇ।
ਪਹਿਲਾਂ ਵੀ ਸਵਰਾਜ ਵਰਤਦੇ ਹੋ ਜੀ?
ਹਾਂਜੀ, ਖਰਚਾ ਘੱਟ ਆ, ਉਹਦੇ ਕਰਕੇ ਸਾਨੂੰ ਸਵਰਾਜ ਵਧੀਆ ਲੱਗਿਆ।
ਠੀਕ ਹੈ। ਲੈ ਵੀ ਖਰਚਾ ਵੀ ਘੱਟ ਆ ਕਹਿੰਦੇ, ਜਿਨ੍ਹਾਂ ਨੇ ਪਹਿਲਾਂ ਵੀ ਸਵਰਾਜ ਵਰਤਿਆ ਕਹਿੰਦੇ ਵੀ ਨਾਲੇ ਜੋੜਾ ਹੋ ਜਾਊਗਾ, ਤੇ ਇਸ ਵਾਰੀ ਵੀ ਸਵਰਾਜ ਹੀ ਲੈਣ ਆਇਆ।
ਇੱਕ ਇੱਕ ਗੱਲ ਤੁਹਾਨੂੰ ਹੋਰ ਮੁੱਕਦੀ ਦੱਸ ਦਿੰਦਾ, ਜੇ ਬਾਈ ਜੀ ਦਾ ਬਲੱਡ ਦਾ ਸੈਂਪਲ ਕੱਢ ਲਈ ਤਾਂ ਸਵਰਾਜ ਨਿਕਲੂਗਾ ਜੀ ਬਸ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਤਾਂ ਹੀ ਇਹੀ ਇਹੀ ਗੱਲ ਹੈ।
ਜਨੂੰਨ ਹੈ ਪੂਰਾ।
ਮਤਲਬ ਕੁਝ ਬੰਦੇ ਸਾਡੇ ਤੋਂ ਇਹੋ ਜਿਹੇ ਆਉਂਦੇ ਆ ਜਿਨ੍ਹਾਂ ਦੀਆਂ ਤਿੰਨ ਤਿੰਨ ਪੀੜ੍ਹੀਆਂ ਤੋਂ ਸਵਰਾਜ ਚਲਾ ਰਹੇ ਆ ਜੀ।
ਹੂੰ
ਉਹਦਾ ਕਾਰਨ ਇਹੀ ਹੈ ਵੀ ਇਹਦਾ ਸਮਾਨ ਜਿੱਥੋਂ ਮਰਜ਼ੀ ਲੈ ਲਓ, ਰੀਸੇਲ ਟਰੈਕਟਰ ਦੀ ਇੰਨੀ ਜ਼ਿਆਦਾ ਹੈ ਕੋਈ ਹਿਸਾਬ ਹੀ ਨਹੀਂ।
ਹਾਂ ਜੀ।
ਤੁਸੀਂ ਪੰਜਾਬ ਦੀ ਕਿਸੇ ਮੰਡੀ 'ਚ ਚੱਲ ਜਿਓ, ਤੁਹਾਨੂੰ ਹਰੇਕ ਬ੍ਰਾਂਡ ਟਰੈਕਟਰ ਵੱਧ ਤੋਂ ਵੱਧ ਵਿਕਾਊ ਮਿਲ ਜਾਣਗੇ।
ਠੀਕ ਹੈ ਜੀ।
ਸਭ ਤੋਂ ਵੱਧ ਸੋਨਾਲੀਕਾ ਵਿਕਾਊ ਮਿਲੂਗਾ, ਮਹਿੰਦਰਾ ਅਰਜਨਾ ਦਾ ਢੇਰ ਲੱਗਿਆ ਮਿਲੂਗਾ।
ਹੂੰ
ਤੁਸੀਂ ਸਵਰਾਜ ਦਿਖਾ ਦਿਓ, ਸੌ ਪਿੱਛੇ ਇੱਕ ਜਾਂ ਦੋ ਟਰੈਕਟਰ ਵਿਕਾਊ ਹੋਣਗੇ ਜੀ।
ਠੀਕ ਹੈ, ਸਹੀ ਗੱਲ,
ਪਹਿਲੀ ਗੱਲ ਤਾਂ ਮਿਲਦਾ ਹੀ ਨਹੀਂ, ਜੇ ਮਿਲੇ ਤਾਂ ਨਾਲ ਦੀ ਨਾਲ ਵਿਕ ਜਾਂਦਾ ਜੀ। ਇਹ ਸਭ ਤੋਂ ਵੱਡੀ ਸਿਫਤ ਹੈ ਜੀ ਸਵਰਾਜ ਦੀ, ਰੀਸੇਲ ਬਹੁਤ ਜ਼ਿਆਦਾ, ਬ੍ਰਾਂਡ ਬਣ ਗਿਆ ਜੀ ਨੰਬਰ।
ਵਿਕ ਜਾਂਦਾ ਜੀ, ਬ੍ਰਾਂਡ ਬਣ ਗਿਆ ਜੀ ਇੱਕ। ਹਵਾ 'ਚ ਹਾਂ ਉਰੇ ਜੇ ਇੱਕ ਲੱਗ ਜੂ, ਹਵਾ 'ਚ ਨਹੀਂ ਉੱਡੂਗਾ ਮੈਂ।
ਨਹੀਂ ਉੜਦਾ ਹੈਗਾ ਨਾ, ਨਹੀਂ ਉੜਦਾ, ਭਾਰੀ ਆ।
ਊਂ ਲਾ ਦਿੰਦੇ
ਹਿੱਲੇ ਨਾ ਰੰਗ ਜਾਂ ਨਾ ਲੱਗ ਦਾਣਾ ਜਾਂ।
ਹੈਲੋ।
ਲੋਕ ਆ ਜਾਏਗਾ ਨਾ ਨਜ਼ਰ ਤੋਂ।
ਬਿਲਕੁਲ ਬਿਲਕੁਲ ਜੀ,
ਐਵੇਂ ਲੱਗਦਾ ਲੰਬੀ ਲੰਬੀ ਦਬ ਜੂਗੀ ਹਾਰ ਦੇ ਥੱਲੇ ਦੀ।
ਬਲੌਗ 'ਚ ਇਹਦਾ ਐ ਨਹੀਂ ਪਤਾ ਹੁਣ। ਲੈ ਵੀ ਮਾਹੌਲ ਪੂਰਾ ਕਹਿੰਦੇ ਵਿਆਹ ਜਿੰਨਾ ਬਣਿਆ ਪਿਆ। ਤੇ ਇੱਕ ਤਾਇਆ ਜੀ ਉਹਨਾਂ ਨੇ ਲਿਆ, ਤਿੰਨ ਟਰੈਕਟਰ ਲਿਆ ਆਪਾਂ ਨੇ। ਲੈ ਵੀ ਵਾਹਿਗੁਰੂ ਮਿਹਰ ਕਰੇ ਸਭ ਤੇ। ਇਹ ਤਿੰਨ ਟਰੈਕਟਰ ਲਿਆ। ਇਹ ਉਸਤਾਦ ਜੀ ਕਿਵੇਂ ਲੱਗਿਆ ਹੈ, ਤੇ ਕੀ ਕਹਿਣਾ ਚਾਹੋਗੇ ਵੀ ਇਹ ਆਪਾਂ ਮਿਹਨਤ ਕਰਨੀ, ਇਹਨਾਂ ਨੇ ਕਮਾਈ ਕਰਕੇ ਦੇਣੀ ਹੈ?
ਵਧੀਆ ਵਧੀਆ, ਕੁਛ ਨਹੀਂ, ਵਧੀਆ ਹੈ ਨਾ। ਹਾਂ, ਚਲਾਉਣ ਵਾਲੇ ਨੇ ਚਲਾਉਣਾ, ਪਰ ਇਹ ਨਹੀਂ ਕਹਿੰਦੇ ਵੀ ਸਾਨੂੰ ਰੋਕ।
ਹੈਂ ਜੀ। ਲਓ ਜੀ, ਮੱਥਾ ਟੇਕ ਕੇ ਹੁਣ ਪ੍ਰਸ਼ਾਦ ਵੰਡ ਰਹੇ ਹਾਂ।
ਓਏ ਦਵਿੰਦਰ, ਕੈਮਰਾ ਫੜਿਆ ਹੋਇਆ ਹੱਥ 'ਚ, ਮੇਰੀ ਐਡ ਵੀ ਕਰਦੀ ਯਾਰ।
ਹਾਂ ਹਾਂ ਲੈ ਸਾਡਾ ਫੋਟੋਗ੍ਰਾਫਰ ਕੇਪੀ ਸਟੂਡੀਓ, ਕਹਿੰਦੇ ਫੋਟੋਆਂ ਫੋਟੋਆਂ ਦਾ ਸਿਰ ਹੀ ਲਾਉਂਦਾ ਇਹ, ਜਿੱਦੇ ਖੁਸ਼ੀਆਂ ਦਾ ਦਿਨ ਹੁੰਦਾ ਪੂਰਾ ਇਹੀ ਰੌਣਕਾਂ ਲਾਉਂਦਾ। ਬਹੁਤ ਘਰਾਂ ਦੇ ਜੋੜੇ ਜੋੜਿਆ ਇਹਨੇ, ਮੇਲ ਕਰਾਇਆ, ਫੋਟੋਆਂ ਐਲਬਮਾਂ ਬਣਾ ਕੇ ਅਗਲੇ ਦੇ ਪਹੁੰਚਾਈਆਂ ਨੇ ਪੂਰੀਆਂ ਸਹੀ ਸਲਾਮਤ। ਕੋਈ ਰਿਸ਼ਤੇਦਾਰ ਕਦੇ ਗੁੱਸਾ ਤਾਂ ਨਹੀਂ ਹੋਇਆ ਵੀ ਭਾਈ ਫੋਟੋਗ੍ਰਾਫਰ ਨੇ ਫੋਟੋ ਕੱਟਤੀ?
ਉਹ ਵੀ ਜਾਂਦੇ ਆ ਬਥੇਰੇ।
ਅੱਛਾ ਲਈ ਘਰੇ ਪਹੁੰਚ ਗਏ ਆਪਾਂ ਤੇ ਮੱਥਾ ਟੇਕ ਕੇ ਟਰੈਕਟਰ ਕਰਦੇ ਅੰਦਰ ਆਪਾਂ ਹੁਣ ਤਿੰਨੇ। ਲੈ ਵੀ ਖੁਸ਼ੀ ਬਹੁਤ ਆ, ਜਿਵੇਂ ਘਰ ਦੇ ਵਿੱਚ ਹਨਾ ਆਪਣਾ ਨਵਾਂ ਮੈਂਬਰ ਆਇਆ ਅੱਜ, ਉਸ ਚੀਜ਼ ਦੀ ਖੁਸ਼ੀ ਬਹੁਤ ਆ ਸਾਰਿਆਂ ਨੂੰ ਹਨਾ। ਲੈ ਵੀ ਸਵੇਰੇ ਉੱਠਣ ਸਾਰ ਹੀ ਸਭ ਤੋਂ ਪਹਿਲਾਂ ਸੱਚੇ ਪਾਤਸ਼ਾਹ ਮਹਾਰਾਜ ਅਕਾਲ ਪੁਰਖ ਦੇ ਮੱਥਾ ਟੇਕਣ ਆਏ, ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਾਇਆ। ਪਰਮਾਤਮਾ ਸਭ ਨੂੰ ਵਾਧਾ ਕਰੇ।